ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ, ਬਹੁਤ ਸਾਰੀਆਂ ਇੰਡਸਟਰੀ ਦੇ ਵਿੱਚ ਜੋੜੀਆਂ ਬਣਦੀਆਂ ਨੇ, ਫਿਰ ਚਾਹੇ ਬਿਗ ਬਾਸ ਦੇ ਜ਼ਰੀਏ ਬਣਨ ਜਾਂ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਣ ਜਾਂ ਫਿਰ ਕਿਤੇ ਸਪੌਟ ਕਰਦੀਆਂ ਦੇਖੀਆਂ ਜਾਣ। ਪਰ ਅੱਜ ਅਸੀਂ ਉਸ ਵੀਡੀਓ ਦੇ ਬਾਰੇ ਗੱਲ ਕਰਾਂਗੇ, ਉਸ ਤਸਵੀਰ ਦੇ ਬਾਰੇ ਗੱਲ ਕਰਾਂਗੇ ਜੋ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਅਸੀਂ ਤੁਹਾਨੂੰ ਦੱਸਾਂਗੇ ਅੱਜ ਕਿ ਕਿਹੜੀਆਂ-ਕਿਹੜੀਆਂ ਜੋੜੀਆਂ ਜਿਹੜੀਆਂ ਨੇ ਉਹ ਬਣੀਆਂ, ਕਿਹੜੀਆਂ-ਕਿਹੜੀਆਂ ਜੋੜੀਆਂ ਟੁੱਟੀਆਂ। ਪਰ ਅੱਜ ਅਸੀਂ ਇੱਕ ਹੀ ਜੋੜੀ ਦੇ ਬਾਰੇ ਜ਼ਿਕਰ ਕਰਾਂਗੇ, ਪ੍ਰਿਯੰਕਾ ਚੌਧਰੀ ਤੇ ਅੰਕਿਤ ਗੁਪਤਾ, ਜੋ ਕਿ ਉਡਾਰੀਆਂ ਸੀਰੀਅਲਸ ਦੇ ਜ਼ਰੀਏ ਦੋਨੋਂ ਰਿਲੇਸ਼ਨਸ਼ਿਪ ਦੇ ਵਿੱਚ ਆਏ, ਕਾਫੀ ਚਰਚਾਵਾਂ ਦੇ ਵਿੱਚ ਵੀ ਰਹੇ ਤੇ ਬਹੁਤ ਸਾਰੀਆਂ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹੀਆਂ। ਇਹਨਾਂ ਦਾ ਜੋ ਹੈਸ਼ਟੈਗ ਸੀਗਾ, ਉਹ ਵੀ ਬਹੁਤ ਜ਼ਿਆਦਾ ਵਾਇਰਲ ਹੋਣ ਲੱਗ ਗਿਆ ਸੀਗਾ ਜਦੋਂ ਇਹਨਾਂ ਦੋਨਾਂ ਦਾ ਉਡਾਰੀਆਂ ਸੀਰੀਅਲ ਅਸੀਂ ਦੇਖਿਆ ਔਰ ਉਸ ਤੋਂ ਬਾਅਦ ਫਿਰ ਪ੍ਰਿਯੰਕਾ ਨੂੰ ਅਸੀਂ ਬਿਗ ਬਾਸ ਦੇ ਘਰ ਦੇ ਅੰਦਰ ਵੀ ਦੇਖਿਆ। ਔਰ ਤੁਹਾਨੂੰ ਦੱਸ ਦਿੰਦੇ ਕਿ 2 ਸਾਲ ਡੇਟ ਕਰਨ ਤੋਂ ਬਾਅਦ ਹੁਣ ਇਹਨਾਂ ਦਾ ਬ੍ਰੇਕਅਪ ਹੋ ਗਿਆ। ਸੋ ਇਹ ਬ੍ਰੇਕਅਪ ਦੇ ਕਾਰਨ ਕੀ ਨੇ, ਕਿਸ ਰੀਜ਼ਨ ਕਰਕੇ ਅੰਕਿਤ ਔਰ ਪ੍ਰਿਯੰਕਾ ਦਾ ਬ੍ਰੇਕਅਪ ਹੋਇਆ, ਇਹ ਹਜੇ ਤੱਕ ਸਾਹਮਣੇ ਨਹੀਂ ਆਈ, ਕਿਉਂਕਿ ਬਹੁਤ ਪਪੂਲਰ ਜੋੜੀ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਲੀ ਜੋੜੀ ਹੈ ਇਹ ਔਰ ਲੋਕ ਜੋ ਨੇ ਇੰਤਜ਼ਾਰ ਕਰਦੇ ਨੇ ਪ੍ਰਿਯੰਕਾ ਔਰ ਅੰਕਿਤ ਦਾ ਜਿਹੜਾ ਕੰਟੈਂਟ ਹੈ ਉਹ ਇਕੱਠਾ ਕਦੋਂ ਅਸੀਂ ਦੇਖਾਂਗੇ, ਇਸ ਜੋੜੀ ਨੂੰ ਇਕੱਠੇ ਅਸੀਂ ਸਪੌਟ ਹੁੰਦੇ ਕਦੋਂ ਦੇਖਾਂਗੇ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਿਯੰਕਾ ਤੇ ਅੰਕਿਤ ਜੋ ਨੇ ਉਹ ਹੁਣ ਅਲੱਗ ਹੋ ਚੁੱਕੇ ਨੇ ਤੇ ਇਹ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਹਨਾਂ ਦੋਨਾਂ ਨੇ ਆਪਣੇ ਸੋਸ਼ਲ ਹੈਂਡਲ ਤੋਂ ਦੋਨਾਂ ਨੇ ਇੱਕ ਦੂਜੇ ਨੂੰ ਅਨਫੋਲੋ ਵੀ ਕਰ ਦਿੱਤਾ ਹੈ। ਸੋ ਪ੍ਰਿਯੰਕਾ ਚੌਧਰੀ, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਫਿਟਨੈਸ ਦੇ ਜ਼ਰੀਏ ਵੀ ਬਹੁਤ ਜ਼ਿਆਦਾ ਦੇਖਦੇ ਹਾਂ ਕਿ ਉਹਨਾਂ ਨੇ ਆਪਣੀ ਫਿਟਨੈਸ ਨੂੰ ਕਿਸ ਤਰ੍ਹਾਂ ਬਰਕਰਾਰ ਰੱਖਿਆ ਔਰ ਪੰਜਾਬੀ ਗਾਣਿਆਂ ਦੇ ਵਿੱਚ ਵੀ ਉਹਨਾਂ ਨੂੰ ਅਸੀਂ ਦੇਖਿਆ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਕਿ ਉਹਨਾਂ ਦਾ ਇੱਕ ਇਹੋ ਜਿਹਾ ਕਿਰਦਾਰ ਸੀਗਾ ਜਿਸ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪਪੂਲਰ ਕਰ ਦਿੱਤਾ। ਉਡਾਰੀਆਂ ਦੇ ਵਿੱਚ ਤਾਂ ਕੀਤਾ, ਲੇਕਿਨ ਦੋਸਤ ਬਣ ਕੇ ਦੇ ਵਿੱਚ ਉਹਨਾਂ ਨੇ ਜੋ ਕਿਰਦਾਰ ਪਲੇ ਕੀਤਾ ਉਹ ਵੀ ਬਹੁਤ ਵਧੀਆ। ਗੁਰਨਜ਼ਰ, ਯਾਨੀ ਕਿ ਆਪਣੀ ਪੰਜਾਬੀ ਇੰਡਸਟਰੀ ਦਾ ਗਾਣਾ ਸੀਗਾ ਗੁਰਨਜ਼ਰ ਦਾ, ਔਰ ਉਸ ਦੇ ਵਿੱਚ ਵੀ ਉਹਨਾਂ ਨੇ ਬਹੁਤ ਬਿਹਤਰੀਨ ਕੰਮ ਕੀਤਾ। ਕਈ ਬਾਲੀਵੁੱਡ ਕਲਾਕਾਰਾਂ ਦੇ ਨਾਲ ਵੀ ਕੰਮ ਕੀਤਾ। ਪ੍ਰਿਯੰਕਾ ਔਰ ਅੰਕਿਤ ਜੋ ਨੇ ਕਿਉਂ ਅਲੱਗ ਹੋਏ ਨੇ, ਕੀ ਇਹਨਾਂ ਦੇ ਪਿੱਛੇ ਕਾਰਨ ਨੇ, ਕਿਉਂਕਿ ਅਲੱਗ ਹੋਣ ਦੇ ਰੀਜ਼ਨਸ ਤਾਂ ਹਾਲੇ ਤੱਕ ਸਾਹਮਣੇ ਨਹੀਂ ਆਏ। ਪਰ ਤੁਹਾਨੂੰ ਦੱਸ ਦਿੰਦੇ ਕਿ ਇਹ ਜੋੜੀ ਜੋ ਹੈ ਬਿਗ ਬਾਸ ਦੇ ਘਰ ਦੇ ਅੰਦਰ ਵੀ ਬਹੁਤ ਜ਼ਿਆਦਾ ਵਾਇਰਲ ਹੋਈ ਔਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਕਿ ਉਡਾਰੀਆਂ ਸੀਰੀਅਲ ਦੇ ਵਿੱਚ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਔਰ ਇਹਨਾਂ ਦੋਨਾਂ ਦੀ ਜੋੜੀ ਨੂੰ ਹੀ ਸਭ ਤੋਂ ਜ਼ਿਆਦਾ ਪਸੰਦ ਕੀਤਾ ਗਿਆ, ਜਿਸ ਤੋਂ ਬਾਅਦ ਉਡਾਰੀਆਂ ਸੀਰੀਅਲ ਜੋ ਹੈ ਉਹਦੀ ਟੀਆਰਪੀ ਨੈਕਸਟ ਲੈਵਲ ਤੱਕ ਪਹੁੰਚੀ। ਔਰ ਹੁਣ ਅਸੀਂ ਅਗਰ ਇਸ ਜੋੜੀ ਦੇ ਬਾਰੇ ਜ਼ਿਕਰ ਕਰੀਏ ਤਾਂ ਇਹ ਜੋੜੀ ਕਿਉਂ ਅਲੱਗ ਹੋਈ, ਇਹਦੇ ਕਿਆਸ ਕੀ ਲਗਾਏ ਜਾ ਰਹੇ ਨੇ, ਕਿਉਂਕਿ ਪੂਰੇ ਦੇ ਪੂਰੇ ਮੀਡੀਆ ਤੇ ਹੁਣ ਇਹ ਖਬਰ ਜੋ ਨੇ ਵਾਇਰਲ ਹੋਣ ਲੱਗ ਗਈ ਹੈ ਕਿ ਪ੍ਰਿਯੰਕਾ ਤੇ ਅੰਕਿਤ ਜੋ ਇਹਨਾਂ ਦਾ ਬ੍ਰੇਕਅਪ ਹੋ ਚੁੱਕਿਆ। 2 ਸਾਲ ਇਹਨਾਂ ਨੇ ਵੇਟ ਕੀਤੀ, ਕਿਉਂਕਿ ਵਿਆਹ ਦੀਆਂ ਖਬਰਾਂ ਵੀ ਆਈਆਂ ਸੀਗੀਆਂ ਕਿ ਜੋੜੀ ਜਲਦ ਜੋ ਹੈ ਵਿਆਹ ਕਰਵਾਏਗੀ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੋਈ ਵੀ ਜੋੜੀ ਅਗਰ ਸਪੌਟ ਕਰ ਰਹੀ ਹੈ, ਕੋਈ ਵੀ ਜੋੜੀ ਅਗਰ ਡੇਟ ਕਰ ਰਹੀ ਹੈ, ਤਾਂ ਉਹਨਾਂ ਦੇ ਵਿਆਹ ਦੀਆਂ ਜ਼ਰੂਰ ਖਬਰਾਂ ਆਉਂਦੀਆਂ ਨੇ। ਹਾਲ ਹੀ ਦੇ ਵਿੱਚ ਤਮੰਨਾ ਭਾਟੀਆ ਤੇ ਵਿਜੇ ਨੇ ਵੀ ਜੋ ਹੈ ਇੱਕ ਦੂਜੇ ਤੋਂ ਸੈਪਰੇਟ ਹੋਣ ਦਾ ਫੈਸਲਾ ਲਿਆ। ਉਹ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਪੋਸਟਾਂ ਬਹੁਤ ਵਾਇਰਲ ਹੋਈਆਂ ਨੇ। ਸੋ ਕਿਉਂ ਰਿਸ਼ਤੇ ਬਣਦੇ ਨੇ, ਕਿਉਂ ਰਿਸ਼ਤੇ ਟੁੱਟਦੇ ਨੇ, ਇਹ ਅੱਜਕੱਲ ਬਹੁਤ ਕਾਮਨ ਹੋ ਗਿਆ। ਕੈਜੂਅਲੀ ਲੋਕ ਜੋ ਨੇ ਰਿਸ਼ਤਿਆਂ ਨੂੰ ਲੈਣ ਲੱਗ ਗਏ ਨੇ, ਲੇਕਿਨ ਇਹ ਚੀਜ਼ ਕਿਤੇ ਨਾ ਕਿਤੇ ਗਲਤ ਵੀ ਆ। ਸੋਸ਼ਲ ਮੀਡੀਆ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਚੀਜ਼ ਦਾ ਗਲਤ ਮੈਸੇਜ ਵੀ ਜਾਂਦਾ ਹੈ। ਪਰ ਜੇਕਰ ਤੁਸੀਂ ਡੇਟ ਕਰ ਰਹੇ ਹੋ, ਤੁਸੀਂ ਸਾਹਮਣੇ ਆ ਰਹੇ ਹੋ ਜੋੜੀ ਬਣ ਕੇ, ਤਾਂ ਤੁਹਾਨੂੰ ਐਂਡ ਤੱਕ ਨਿਭਾਉਣਾ ਚਾਹੀਦਾ। ਸੋ ਕੀ ਕਾਰਨ ਰਹਿੰਦੇ ਨੇ, ਇਹ ਤਾਂ ਖੈਰ ਨਹੀਂ ਪਤਾ ਸਾਨੂੰ ਫਿਲਹਾਲ ਲਈ ਮੈਨੂੰ।